ਇਹ ਜੀ ਸਾਡਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਹੇਠਾਂ ਡੀਜੀਪੀ ਸਾਹਿਬ ਤੇ ਸਪੈਸ਼ਲ ਡੀਜੀਪੀ ਸਾਹਿਬ ਲਾਅ ਐਂਡ ਆਰਡਰ ਵੱਲੋਂ ਇਹ ਨਾਕੇਬੰਦੀ ਦੇ ਆਦੇਸ਼ ਹਰੇਕ ਜ਼ਿਲ੍ਹੇ ਨੂੰ ਦਿੱਤੇ ਗਏ ਸੀਗੇ, ਜਿਸ ਦੇ ਵਿੱਚ ਆਪਣੇ ਮੋਹਾਲੀ ਸ਼ਹਿਰ ਦੇ ਵਿੱਚ 15 ਥਾਵਾਂ ਤੇ ਨਾਕਾਬੰਦੀ ਕੀਤੀ ਗਈ ਹੈ, ਜਿਹਦੇ ਵਿੱਚ ਐਸਐਚਓ, ਚੌਕੀ ਇੰਚਾਰਜ ਤੇ ਆਪਣੇ ਜੀਓ ਤੇ ਅਸੀਂ ਆਪ ਵੀ ਜਾ ਕੇ ਵੱਖ-ਵੱਖ ਥਾਵਾਂ ਤੇ ਚੈਕਿੰਗ ਕਰ ਰਹੇ ਹਾਂ। ਇਹਦਾ ਮਕਸਦ ਇਹੀ ਹੈਗਾ ਕਿ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਹੋਵੇ ਤੇ ਅਪਰਾਧੀਆਂ ਦੇ ਵਿੱਚ ਜਿਹੜਾ ਹੈਗਾ ਉਹ ਖੌਫ ਤੇ ਭੈ ਦਾ ਮਾਹੌਲ ਹੋਵੇ।
ਪੂਰੇ ਪੰਜਾਬ ਭਰ ਦੇ ਵਿੱਚ ਅੱਜ ਨਾਕਾਬੰਦੀ ਕੀਤੀ ਗਈ, ਸਪੈਸ਼ਲ ਡਰਾਈਵ ਜਿਹੜੀ ਚਲਾਈ ਗਈ ਤੇ ਸਾਡੇ ਨਾਲ ਐਸਐਸਪੀ ਮੋਹਾਲੀ ਦੀਪਕ ਪਾਰੀਕ ਜੀ ਮੌਜੂਦ ਨੇ। ਸਰ, ਅਗਰ ਗੱਲ ਕਰੀ ਜਾਵੇ ਤਾਂ ਅੱਜ ਨਾਕਾਬੰਦੀ ਸਪੈਸ਼ਲ ਕੀਤੀ ਗਈ ਹੈ, ਸਪੈਸ਼ਲ ਇਨਪੁਟ?
ਇਹ ਜੀ ਸਾਡਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਹੇਠਾਂ ਡੀਜੀਪੀ ਸਾਹਿਬ ਤੇ ਸਪੈਸ਼ਲ ਡੀਜੀਪੀ ਸਾਹਿਬ ਲਾਅ ਐਂਡ ਆਰਡਰ ਵੱਲੋਂ ਇਹ ਨਾਕੇਬੰਦੀ ਦੇ ਆਦੇਸ਼ ਹਰੇਕ ਜ਼ਿਲ੍ਹੇ ਨੂੰ ਦਿੱਤੇ ਗਏ ਸੀਗੇ, ਜਿਸ ਦੇ ਵਿੱਚ ਆਪਣੇ ਮੋਹਾਲੀ ਸ਼ਹਿਰ ਦੇ ਵਿੱਚ 15 ਥਾਵਾਂ ਤੇ ਨਾਕਾਬੰਦੀ ਕੀਤੀ ਗਈ ਹੈ, ਜਿਹਦੇ ਵਿੱਚ ਐਸਐਚਓ, ਚੌਕੀ ਇੰਚਾਰਜ ਤੇ ਆਪਣੇ ਜੀਓ ਤੇ ਅਸੀਂ ਆਪ ਵੀ ਜਾ ਕੇ ਵੱਖ-ਵੱਖ ਥਾਵਾਂ ਤੇ ਚੈਕਿੰਗ ਕਰ ਰਹੇ ਹਾਂ। ਇਹਦਾ ਮਕਸਦ ਇਹੀ ਹੈਗਾ ਕਿ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਹੋਵੇ ਤੇ ਅਪਰਾਧੀਆਂ ਦੇ ਵਿੱਚ ਜਿਹੜਾ ਹੈਗਾ ਉਹ ਖੌਫ ਤੇ ਭੈ ਦਾ ਮਾਹੌਲ ਹੋਵੇ।
ਸਰ, ਅਗਰ ਸਪੈਸ਼ਲ ਡਰਾਈਵ ਦੀ ਗੱਲ ਕਰੀਏ, ਨਾਕਾਬੰਦੀ ਕੀਤੀ ਹੋਈ ਹੈ, ਇਹਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਕਿੰਨੇ ਹਜੇ ਤੱਕ ਚਲਾਨ ਜਿਹੜੇ ਕੱਟ ਚੁੱਕੇ ਨੇ ਤੇ ਕਿੰਨੇ ਕੋਈ ਸਸਪੈਕਟਿੰਗ ਜਿਹੜੀ ਚੀਜ਼ ਜਿਹੜੀ ਉਹ ਮਿਲਦੀ ਹੋਈ ਨਜ਼ਰ ਆ ਸਕਦੀ?
ਚਲਾਨ ਤਾਂ ਅਸੀਂ ਲਗਭਗ 300 ਤੋਂ ਉੱਪਰ ਕਰ ਚੁੱਕੇ ਹਾਂ ਮੋਹਾਲੀ ਸ਼ਹਿਰ ਦੇ ਵਿੱਚ, ਤੇ ਸਸਪੀਸ਼ੀਅਸ ਜਿਹੜੀ ਵੀ ਕੋਈ ਚੀਜ਼ ਲੱਗਦੀ, ਉਹਦੇ ਅਕੋਰਡਿੰਗ ਉਹਦੇ ਲੀਗਲ ਐਕਸ਼ਨ ਲਵਾਂਗੇ।
ਸਰ, ਅਗਰ ਫਿਲਮ ਦੀ ਗੱਲ ਕਰੀਏ ਤਾਂ ਲਗਾਤਾਰ ਕਈ ਹਜੇ ਵੀ ਫਿਲਮ ਜਿਹੜੇ ਲਾ ਕੇ ਚੱਲਦੇ ਨੇ ਗੱਡੀ ਦੇ ਉੱਤੇ, ਕਿੰਨੇ ਕੁ ਪਰਸੈਂਟ ਜਿਹੜੀ ਫਿਲਮ ਹੈ ਉਹ ਅਲਾਊਡ ਹੈ ਤੇ ਉਹਦੇ ਵੀ ਚਲਾਨ ਜਿਹੜੇ ਨੇ ਕੱਟੇ ਜਾ ਰਹੇ ਨੇ?
ਉਹ ਦੇਖੋ ਜੀ, ਸੁਪਰੀਮ ਕੋਰਟ ਦੀ ਗਾਈਡਲਾਈਨਸ ਹੈਗੀ, ਬੜੀ ਕਲੀਅਰ ਹੈਗੀ ਹੈ। ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਉਹ ਗਾਈਡਲਾਈਨ ਜਿਹੜੀ ਹੈਗੀ, ਅਸੀਂ ਰੀਆਈਟਰੇਟ ਕਰਕੇ ਲੋਕਾਂ ਦੇ ਵਿੱਚ ਉਹਨਾਂ ਨੂੰ ਜਾਗਰੂਕ ਕਰਨ ਲਈ ਉਹ ਅਸੀਂ ਸ਼ੇਅਰ ਕਰ ਲਾਂਗੇ, ਉਹਦੇ ਅਕੋਰਡਿੰਗ ਉਹਨੂੰ ਫੋਲੋ ਕੀਤਾ ਜਾਵੇ।
ਠੀਕ ਹੈ। ਤਾਂ ਜ਼ਰੂਰ ਜੇਕਰ ਨਾਕਾਬੰਦੀ ਦੀ ਗੱਲ ਕਰੀਏ ਤਾਂ ਨਾਕਾਬੰਦੀ ਜ਼ਰੂਰ ਜਿਹੜੀ ਹੈ ਮੋਹਾਲੀ ਦੇ ਵਿੱਚ ਵੀ ਕੀਤੀ ਗਈ ਤੇ ਮੋਹਾਲੀ ਦੇ ਵਿੱਚ 15 ਥਾਵਾਂ ਤੇ ਨਾਕਾਬੰਦੀ ਜਿਹੜੀ ਹੈ ਉਹ ਕੀਤੀ ਗਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੇ ਮੋਹਾਲੀ ਦੇ ਬਾਰਡਰ ਦੇ ਉੱਤੇ ਇਹ ਨਾਕਾਬੰਦੀ ਕੀਤੀ ਗਈ, ਜਿਸ ਦੇ ਵਿੱਚ ਖੁਦ ਐਸਐਸਪੀ ਦੀ ਗੱਲ ਕਰੀਏ ਤਾਂ ਐਸਐਸਪੀ ਖੁਦ ਜਿਹੜੇ ਨੇ ਇੱਥੇ ਪਹੁੰਚਦੇ ਹੋਏ ਨਜ਼ਰ ਆਏ ਤੇ ਜਿਹੜਾ ਗੱਡੀਆਂ ਜਿਹੜੀਆਂ ਨੇ ਉਹ ਚੈੱਕ ਕੀਤੀਆਂ ਨੇ, ਰੁਕਵਾਈਆਂ ਜਾ ਰਹੀਆਂ ਨੇ, ਗੱਡੀਆਂ ਚੈੱਕ ਕੀਤੀਆਂ ਨੇ, ਜਿਸ ਦੇ ਕੋਲ ਕੋਈ ਸਮਾਨ ਜਾਂ ਕੋਈ ਕਾਗਜ਼ ਜਿਹੜੇ ਨੇ ਉਹ ਅਗਰ ਵਾਹਨ ਸੰਬੰਧੀ ਨਹੀਂ ਹਨ ਤਾਂ ਉਹਨਾਂ ਦੇ ਚਲਾਨ ਜਿਹੜੇ ਨੇ ਉਹ ਕੱਟੇ ਜਾ ਰਹੇ ਨੇ। ਤਾਂ ਕਿਤੇ ਨਾ ਕਿਤੇ ਜੇਕਰ ਯੁੱਧ ਨਸ਼ੇ ਵਿਰੁੱਧ ਦੇ ਨਾਲ ਵੀ ਜੋੜ ਕੇ ਇਹ ਜ਼ਰੂਰ ਦੇਖਿਆ ਜਾ ਰਿਹਾ ਕਿ ਨਸ਼ੇ ਦੇ ਵਿਰੁੱਧ ਲਗਾਤਾਰ ਪੰਜਾਬ ਸਰਕਾਰ ਜੰਗ ਲੜਦੀ ਹੋਈ ਨਜ਼ਰ ਆ ਰਹੀ ਹੈ, ਉਸ ਦੇ ਉੱਤੇ ਵੀ ਇਹ ਨਾਕਾਬੰਦੀ ਜਿਹੜੀ ਹੈ ਉਹ ਦੇਖੀ ਜਾ ਰਹੀ ਹੈ। ਮੋਹਾਲੀ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ ਅਜੀਤ, ਵੈਬ ਟੀਵੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।